ਰਾਜਵੀਰ ਜਵੰਦਾ ਨੂੰ ਨਾ ਘੁੰਮਣ ਦਾ ਬੜਾ ਹੀ ਜ਼ਿਆਦਾ ਸ਼ੌਂਕ ਸੀ। ਰਾਜਵੀਰ ਜਵੰਦਾ ਨੇ ਮੋਟਰਸਾਈਕਲ ਬਹੁਤ ਹੀ ਜ਼ਿਆਦਾ ਮਹਿੰਗਾ ਵੀ ਰੱਖਿਆ ਹੋਇਆ ਸੀ ਅਤੇ ਉਹ ਮੋਟਰਸਾਈਕਲ 'ਤੇ ਬਾਹਰ ਅੱਗੇ ਵੀ ਘੁੰਮਣ ਜਾਂਦਾ ਹੁੰਦਾ ਸੀ। ਉਸ ਦਾ ਕਹਿਣਾ ਸੀ ਕਿ ਜੋ ਮੋਟਰਸਾਈਕਲ 'ਤੇ ਘੁੰਮ ਕੇ ਮਜ਼ਾ ਆਉਂਦਾ, ਉਹ ਗੱਡੀ 'ਤੇ ਨਹੀਂ ਆਉਂਦਾ। ਮੋਟਰਸਾਈਕਲ 'ਤੇ ਅਕਸਰ ਹੀ ਘੁੰਮਣ ਤਾਂ ਕਰਕੇ ਰਾਜਵੀਰ ਜਵੰਦਾ ਜਾਂਦਾ ਹੁੰਦਾ ਸੀ। ਰਾਜਵੀਰ ਜਵੰਦਾ ਵੀਰ ਦੀ ਲੁੱਕ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਸੀ ਅਤੇ ਉਸਦੇ ਗਾਣੇ ਤਾਂ ਪਸੰਦ ਹੀ ਸਨ ਅਤੇ ਉਸਦੀ ਲੁੱਕ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸਨ। ਪੱਗ ਬੰਨ੍ਹੀ ਅਤੇ ਕੱਦ ਕਾਠ ਬਹੁਤ ਜ਼ਿਆਦਾ ਉੱਚਾ ਸੀ ਤਾਂ ਸੋਹਣਾ ਬਹੁਤ ਹੀ ਲੱਗਦਾ ਸੀ। ਤਾਂ ਵੀਰ ਦੀ ਇੱਕ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਕਿ ਕਾਫੀ ਵਾਇਰਲ ਹੋ ਰਹੀ ਹੈ। ਤਾਂ ਦੇਖੋ ਅੱਗੇ ਵੀਡੀਓ, ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਮਾਰਨਿੰਗ ਉੱਠਾਂਗੇ। ਮੈਨੂੰ ਮੈਨੂੰ ਉਹ ਬਾਬਾ ਯਾਦ ਆ ਗਿਆ। ਹਾਂਜੀ, ਕੀ ਹੋਇਆ ਸੀ ਦੱਸੋ, ਸਾਰਿਆਂ ਨੂੰ ਦੱਸੋ।
ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਆ ਤਾਂ ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਦੋਸਤੋ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ ਜੀ।